ਮੈਂ ਸਭ ਤੋਂ ਪਹਿਲਾਂ ਤੇ ਗੁਰੂ ਮਹਾਰਾਜ ਜੀ ਦਾ ਸ਼ੁਕਰਾਨਾ ਕਰਦਾ ਤੇ ਧੰਨਵਾਦ ਕਰਦਾ ਪਾਰਟੀ ਦੇ ਸੀਨੀਅਰ ਲੀਡਰਸ਼ਿਪ ਦਾ, ਸੋਨੀਆ ਜੀ, ਖੜਗੇ ਸਾਹਿਬ, ਰਾਹੁਲ ਜੀ, ਪ੍ਰਿਯੰਕਾ ਗਾਂਧੀ ਜੀ ਅਤੇ ਸਾਡੇ ਪੰਜਾਬ ਦੇ ਲੀਡਰ ਰਾਜਾ ਵੜਿੰਗ ਜੀ, ਪੰਜਾਬ ਪ੍ਰਧਾਨ ਬਾਜਵਾ ਸਾਹਿਬ, ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਸਾਹਿਬ ਅਤੇ ਸਾਡੇ ਪ੍ਰਭਾਰੀ ਦਵਿੰਦਰ ਯਾਦਵ ਜੀ ਤੇ ਸਾਰੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਇਹ ਟਿਕਟ ਅੱਜ ਦੇ ਕੇ ਦਾਸ ਦਾ ਮਾਣ ਵਧਾਇਆ ਤੇ ਟਿਕਟ ਇਹ ਜਨਤਾ ਦੀ, ਮੈਂ ਸਮਝਦਾ ਕਿ ਆਵਾਜ਼ ਤੇ ਜਿਨ੍ਹਾਂ ਲੋਕਾਂ ਨੇ ਮੇਰਾ ਸਾਥ ਦਿੱਤਾ, ਮੇਰੀ ਪਿੱਠ ਪਿੱਛੇ ਖੜ੍ਹ ਕੇ ਮੈਨੂੰ ਇੰਨਾ ਪਿਆਰ ਸਤਿਕਾਰ ਦੇ ਰਹੇ, ਮੈਂ ਉਹਨਾਂ ਲੋਕਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਕਿ ਅੱਜ ਟਿਕਟ ਮਿਲਣ ਤੇ ਸਾਰੇ ਹਲਕੇ ਦੇ ਵਿੱਚ ਇੱਕ ਬਹੁਤ ਖੁਸ਼ੀ ਦੀ ਲਹਿਰ ਦੌੜ ਗਈ ਹੈ ਕਿ ਟਿਕਟ ਜਿਹੜੀ ਹੈ ਇਹ ਘੁਬਾਇਆ ਪਰਿਵਾਰ ਨੂੰ ਮਿਲੀ ਹੈ। ਸੋ ਇਸ ਕਰਕੇ ਮੈਂ ਸਾਰੀ ਲੀਡਰਸ਼ਿਪ ਦਾ ਤੇ ਸਾਰੇ ਲੋਕਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਜਿਹੜੇ ਮੇਰੇ ਪਿੱਛੇ ਖੜ੍ਹੇ ਹੈ, ਔਰ ਤਾਂ ਬੇਨਤੀ ਕਰਦਾ ਕਿ ਸਾਰੇ ਆਪੋ ਆਪਣੀਆਂ ਜ਼ਿੰਮੇਵਾਰੀਆਂ ਸਮਝ ਕੇ ਆਪੋ ਆਪਣੇ ਨਗਰਾਂ ਵਿੱਚ, ਪਿੰਡਾਂ ਵਿੱਚ ਆਪਣੀਆਂ ਡਿਊਟੀਆਂ ਜਿਹੜੀ ਹੈ ਉਹ ਨਿਭਾਉਣ, ਤਾਂ ਕਿ ਇਹ ਸੀਟ ਜਿਹੜੀ ਹੈ ਜਿੱਤ ਕੇ ਆਪਾਂ ਕਾਂਗਰਸ ਦੀ ਝੋਲੀ 'ਚ ਪਾ ਕੇ ਦੇਸ਼ ਦੀ ਸਰਕਾਰ ਵਿੱਚ ਹਿੱਸੇਦਾਰ ਬਣੀਏ। ਬਹੁਤ ਬਹੁਤ ਧੰਨਵਾਦ।